ਧੁੱਪ ਪਈ ਜਾਂਦੀ ਹੈ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਧੁੱਪ ਪੈਂਦੀ ਹੈ ਸਿੱਧੀ, ਸਿੱਧਾ ਸੂਰਜ ਪੈਂਦਾ ਆ। ਤੇ ਇਸੇ ਉਮੀਦ ਦੇ ਨਾਲ ਆਪਾਂ ਹੁਣ ਗੱਲਬਾਤ ਕਰਦੇ ਆ ਤੁਹਾਡੇ ਨਾਲ। ਮੈਂ ਆਈ ਆ ਖੇਤ। ਖੇਤ ਤੁਸੀਂ ਦੇਖੋ, ਵਾੜੀ ਗੋਭੀ ਵੀ ਆਪਣੀ ਹੋ ਗਈ, ਇਹ ਹੋ ਜੂ ਕਾਮਯਾਬ। ਪਹਿਲਾਂ ਪਹਿਲਾਂ ਲਾਈ ਸੀ, ਥੋੜੀ ਜਿਹੀ ਲਾਈ ਸੀਗੀ, ਉਹ ਇੰਨੀ ਉਹ ਨਹੀਂ ਹੋਈ। ਤੇ ਇੱਥੇ ਹੋ ਗਏ ਆਪਣੇ ਮੇਥੇ, ਧਨੀਆ, ਪਾਲਕ, ਉਹ ਕੀ ਹੁੰਦੀ ਆ, ਮੂਲੀਆਂ। ਤੇ ਪਲੀਜ਼ ਜੇਕਰ ਤੁਸੀਂ ਚੈਨਲ ਤੇ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਐਂਡ ਵੀਡੀਓ ਵਧੀਆ ਲੱਗਦੀ ਹੁੰਦੀ ਆ ਲਾਈਕ, ਸ਼ੇਅਰ, ਕਮੈਂਟਸ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਤੇ ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਤੇ ਵੀਡੀਓ ਨੂੰ ਫੁੱਲ ਵਾਚ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਕਣਕ ਆਪਣੀ ਦੇਖ ਲਓ ਸਿੰਜਤੀ, ਪਾਣੀ ਇਹਨੂੰ ਲਾਤਾ ਆਪਾਂ ਨੇ, ਸਾਰੀ ਕਣਕ ਸਿੰਜਤੀ ਆ। ਤੇ ਆ ਆਪਾਂ ਨੇ ਜਿਹੜਾ ਆਹ ਦੇਖੋ, ਆਹ ਖਾਲ ਦਿਖਣਾ ਤੁਹਾਨੂੰ, ਇਹ ਆਪਾਂ ਆਪਣੇ ਖੇਤ ਦੇ ਵਿੱਚ ਦੀ ਨਵਾਂ ਪਾਇਆ ਆ। ਜਦੋਂ ਆਪਾਂ ਨੇ ਹੁਣ ਝੋਨਾ ਲਾਉਣਾ ਸੀਗਾ, ਜਦੋਂ ਹੁਣ ਉਧਰਲਾ ਜਿਹੜਾ ਬੋਰ ਆ ਉਹ ਖੜ ਗਿਆ, ਆਪਾਂ ਨੂੰ ਉਹਦੀ ਕੋਈ ਆਸ ਨਹੀਂ ਰਹੀਗੀ, ਹਨਾ। ਤੇ ਆਪਾਂ ਨੇ ਇਹ ਆਪਣਾ ਖਾਲ ਆਪਦੇ ਲਈ ਨਵਾਂ ਪਾ ਲਿਆ, ਹਨਾ। ਜੇ ਦੇਖਿਆ ਜਾਵੇ ਅਸੀਂ ਵੀ ਤਾਂ ਆਪਦੇ ਖੇਤ ਦੇ ਵਿੱਚ ਦੀ ਉਹ ਪਾਇਆ, ਤੇ ਆਪਦੇ ਲਈ ਜਦੋਂ ਮੈਂ ਖਾਣਾ ਆ, ਮੈਂ ਖਾਣਾ ਆ, ਉਹ ਮੈਨੂੰ ਮੇਰਾ ਆਪਦਾ ਹੀ ਮੂੰਹ ਖੋਲਣਾ ਪੈਣਾ ਹੈ। ਮੈਂ ਕਿਸੇ ਦੇ ਮੂੰਹ ਦੇ ਵਿੱਚ ਬੁਰਕੀ ਪਾ ਕੇ ਆਪਦੇ ਢਿੱਡ 'ਚ ਨਹੀਂ ਲੰਘਾ ਸਕਦੀ ਹੈਗੀ, ਹਨਾ। ਤੇ ਜਿਹੜੇ ਇਹਨਾਂ ਦੇ ਲੱਛਣ ਫੜੇ ਹੋਏ ਨੇ, ਉਹ ਵਾਹਿਗੁਰੂ ਇਹਨਾਂ ਦੇ ਜਲਦੀ ਜਲਦੀ ਪੂਰਾ ਕਰ ਦੇਵੇ, ਕਿਉਂਕਿ ਮੂੰਹ ਤਾਂ ਇਹ ਖੋਲਦੇ ਨਹੀਂ, ਨਾਲੀਆਂ ਲੱਗ ਜਾਣ, ਨਾਲੀਆਂ ਰਾਹੀਂ ਇਹਨਾਂ ਦੇ ਢਿੱਡ 'ਚ ਫਿਰ ਜਿਹੜਾ ਖਾਣਾ ਦਾਣਾ ਜਾਵੇ, ਫਿਰ ਇਹਨਾਂ ਨੂੰ ਪਤਾ ਲੱਗੇ ਵੀ ਖਾਲ ਕੱਢਣਾ ਸਖਾਲਾ ਤੀ ਜਾਂ ਨਾਲੀ ਪਾਉਣੀ ਸਖਾਲੀ ਆ, ਹਨਾ। ਤੇ ਵਾਹਿਗੁਰੂ ਇਹਨਾਂ ਦੀਆਂ ਜਿਹੜੀਆਂ ਵੀ ਹੈਗੀ ਨਾ ਇਹਨਾਂ ਦੀ ਇੱਛਾ, ਵਾਹਿਗੁਰੂ ਜਲਦੀ ਜਲਦੀ ਪੂਰਾ ਕਰ ਦੇਵੇ। ਤੇ ਜਦੋਂ ਅਸੀਂ ਐਡਾ ਜਿਗਰਾ ਦੇਖ ਲਓ, ਹਾਂ ਇੱਥੋਂ ਲੈ ਕੇ ਆਹ ਦੇਖੋ ਖਾਲ, ਇੱਥੋਂ ਲੈ ਕੇ ਹੋ ਤੱਕ ਅਸੀਂ ਖਾਲ ਪਾ ਲਿਆ, ਇਹ ਸਾਡਾ ਹੀ ਜਿਗਰਾ ਹੋ ਸਕਦਾ। ਜਿੰਨੀਆਂ ਸਾਡੇ ਨਾਲ ਹੁਣ ਤੱਕ ਕੀਤੀਆਂ ਨੇ ਨਾ, ਜੇ ਕਿਤੇ ਇਹਨਾਂ ਦੇ ਵਿੱਚੋਂ ਇੱਕ ਵੀ ਅਸੀਂ ਕਰੀ ਹੁੰਦੀ ਇਹਨਾਂ ਦੇ ਨਾਲ, ਹੁਣ ਨੂੰ ਕੱਦੇ ਅਰਥੀਆਂ ਤੇ ਪੈ ਕੇ ਸਿਵਿਆਂ 'ਚ ਮੱਚ ਗਏ ਹੁੰਦੇ। ਤੇ ਸਾਡੇ ਨਾਲ ਪੈਰ ਪੈਰ ਤੇ ਧੋਖਾ, ਪੈਰ ਪੈਰ ਤੇ ਧੋਖਾ, ਪੈਰ ਪੈਰ ਤੇ ਧੋਖਾ। ਤੇ ਨਾਲੇ ਇਹਨਾਂ ਦੀ ਚੋਰੀ ਆ ਜਿਹੜੀ, ਉਹ ਖੁਦ ਇਹ ਆਪੇ ਫੜੇ ਜਾਂਦੇ ਨੇ ਵੀ ਇਹ ਚੋਰ ਨੇ। ਤੇ ਮੈਂ ਅੱਜ ਦੀ ਨਹੀਂ ਇਹ ਸਾਰਾ ਕੁਝ ਸਹਿੰਦੀ ਹੈਗੀ। ਤੇ ਮੈਨੂੰ ਸਹਿੰਦੀ ਨੂੰ ਵੀ ਦੇਖ ਲਓ, ਮੇਰਾ ਦੋ ਹਜ਼ਾਰ ਦੋ ਦੇ ਵਿੱਚ ਵਿਆਹ ਹੋਇਆ, ਹੁਣ ਪੱਚੀ ਚੱਲਦਾ ਆ, ਹਨਾ। ਦੇਖ ਲਓ ਤੇਈ ਸਾਲ ਹੋ ਗਏ ਮੈਨੂੰ ਇਹ ਸਾਰਾ ਕੁਝ ਸਹਿੰਦੀ ਨੂੰ। ਵੀ ਬੰਦਾ ਤੇਈਆਂ ਸਾਲਾਂ ਦੇ ਵਿੱਚ ਨਹੀਂ ਕੁਛ ਤੇ ਕੁਛ ਕਰ ਲੈਂਦਾ। ਅਸੀਂ ਜਿੰਨੇ ਵੀ ਕਾਮਯਾਬ ਹੋਏ ਆ ਨਾ, ਆਪਦੇ ਪੈਰਾਂ ਤੇ ਹੋਏ ਆ। ਜਿਵੇਂ ਕਹਿੰਦੇ ਮੇਰੀ ਵਾਰੀ ਤਾਂ ਸਾਰੇ ਹੀ ਮਰ ਗਏ, ਮੈਂ ਤਾਂ ਆਪਦਾ ਸਿਰ ਆਪਦਾ ਸਾਰਾ ਕੁਝ ਆਪ ਹੀ ਕਰਿਆ, ਮੇਰੀ ਵਾਰੀ ਤਾਂ ਕੋਈ ਨਹੀਂ ਸਾਡੇ ਨਾਲ ਖੜਿਆ। ਅਸੀਂ ਦੋਏ ਜਾਣੇ, ਸਾਡੇ ਦੋਏ ਬੱਚੇ, ਅਸੀਂ ਦੋਏ ਹਸਬੈਂਡ ਵਾਈਫ ਇੱਕ ਦੂਜੇ ਦੇ ਨਾਲ ਖੜੇ ਆ, ਸਾਡੇ ਨਾਲ ਕੋਈ ਨਹੀਂ ਖੜਿਆ ਹੈਗਾ, ਹਨਾ।
ਕੋਈ ਇਹਦਾ ਨਹੀਂ ਖੜਦਾ, ਕੋਈ ਮੇਰਾ ਨਹੀਂ ਖੜਦਾ। ਮੇਰੇ ਵਾਲਿਆਂ ਦਾ ਕੀ, ਉਹਨਾਂ ਦਾ ਕੀ ਕਸੂਰ, ਉਹਨਾਂ ਨੂੰ ਮੈਂ ਕੀ ਦੱਸਾਂ। ਉਹਨਾਂ ਨੇ ਇੱਕ ਵਾਰੀ ਜਿਵੇਂ ਕਹਿੰਦੇ ਮਾਂ ਪਿਓ ਨੇ ਵਰ ਲੱਭ ਕੇ ਦੇਤਾ, ਵਰ ਵਧੀਆ ਭਾਈ ਆਪਣੇ ਵਾਲਾ ਹੈ। ਵਰ ਤੁਹਾਨੂੰ ਕਹਿੰਦੀ ਸੀ ਵੀ ਆਪਣੇ ਵਾਲਾ ਬਾਹਰ ਆਪਣੇ ਵਾਲਾ ਵਧੀਆ ਲੱਭਤਾ ਆਪਣੇ ਮਾਪੇ ਨੇ, ਕੰਮ ਆਇਆ ਫੁੱਲ ਬਟਾ ਫੁੱਲ ਬਰਸੀਨ ਵੱਢੀ ਜਾਂਦਾ ਆ। ਤੇ ਇਹਦਾ ਵੀ ਕੋਈ ਕਸੂਰ ਨਹੀਂ ਭਾਈ, ਹਨਾ। ਜਿਵੇਂ ਕਹਿੰਦੇ ਹੁਣ ਆਪਾਂ ਗੱਲਬਾਤ ਕਰਦੇ ਆਂ ਤੁਹਾਡੇ ਨਾਲ। ਮੈਂ ਤੁਹਾਨੂੰ ਦੱਸਾਂ, ਹਾਏ ਧੁੱਪ ਪੈਂਦੀ ਆ ਇੱਥੋਂ ਸਿੱਧੀ।
ਪਹਿਲਾਂ ਮੇਰੀ ਸੁਣੋ, ਮੇਰੀ ਮਾਂ ਨੇ ਪੰਜ ਨਿਆਣੇ ਜੰਮੇ
ਪਹਿਲਾਂ ਸੁਣੋ ਭਾਈ। ਹੈਲੋ ਪੰਜੇ ਨਕੰਮੇ
ਹੈਂ, ਚਾਰਾਂ ਦੀ ਤਾਂ ਚਾਰਾਂ ਦੀ ਤਾਂ ਪੂਰੀ ਸੇ ਕੀਤੀ ਐਨ ਦੇ।
ਆਏ ਆ, ਇੱਥੇ ਆਇਓ, ਇੱਥੇ ਇੱਥੇ ਆ ਲੋਟ ਹੋ ਕੇ ਬੈਠੇ। ਧੁੱਪ ਪੈਂਦੀ ਆ। ਲਓ ਜੀ, ਹੁਣ ਇੱਥੋਂ ਵੀਡੀਓ ਵੱਧ ਵਧੀਆ ਆਉਂਦੀ ਆ, ਉੱਥੋਂ ਧੁੱਪ ਪੈਂਦੀ ਆ ਸਿੱਧਾ ਸੂਰਜ, ਅੱਖਾਂ ਨਹੀਂ ਖੁੱਲਦੀਆਂ, ਤੇ ਇੱਥੇ ਵਧੀਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਠੀਕ ਠਾਕ ਹੋਵੋਗੇ, ਹੋਰ ਠੰਡ ਤੋਂ ਬਚੇ ਹੋਵੋਗੇ।
ਇਹਨੂੰ ਤਾਂ ਬਚਾਈ ਰੱਖਦੇ ਨੇ, ਇਹਨੂੰ ਤਾਂ ਠੰਡ ਤੋਂ ਬਚਾਈ ਰੱਖਦੇ ਨੇ।
ਮੈਨੂੰ ਤਾਂ ਨਿੱਘ ਆਈ ਜਾਂਦਾ, ਕਦੇ ਕਿਧਰੇ ਪਾਸਿਓਂ ਹੀਟਰ ਲੱਗ ਜਾਂਦਾ, ਕਦੇ ਕਿਧਰੇ ਪਾਸਿਓਂ ਲੱਗ ਜਾਂਦਾ।
ਹੂੰ
ਜਿਹਦਾ ਲੈਣਾ ਦੇਣਾ ਵੀ ਨਹੀਂ ਇੱਧਰ ਹੁੰਦਾ ਮੇਰੇ ਖੇਤ ਕੰਨੀ, ਉਹ ਵੀ ਚੜ੍ਹ ਕੇ ਮੇਰੇ ਤੇ ਆ ਜਾਂਦਾ ਤੀਏ ਪਾਸੇ ਦਾ।
ਨਾਲੇ ਤੀਵੀਂ ਆ ਜਿਵੇਂ ਕਹਿੰਦੇ ਉਹੀ ਉਹ ਪਾਕਿਸਤਾਨ ਵਾਲੀ ਉਧਰ ਚ ਇੰਡੀਆ ਵਾਲੀ ਪਾਕਿਸਤਾਨ ਜਾ ਵੜੀ, ਇੱਧਰਲੀ ਇੱਧਰ ਆ ਗਈ।
ਹੈਂ, ਇੱਕ ਗੱਲ ਇਹ, ਚੱਜ ਦਾ ਕੋਈ ਸਰਪੰਚ ਨਹੀਂ, ਕੋਈ ਪੰਚ ਨਹੀਂ, ਉਧਰ ਲਈ ਬਣ ਜਾਂਦੇ ਨੇ ਜਿੱਧਰ ਪਲੜਾ ਭਾਰਾ, ਗਰੀਬ ਦਾ ਕੋਈ ਨਹੀਂ।
ਇੱਕ ਮਿੰਟ ਮੈਂ ਦੱਸਾਂ, ਜਿਹੜੇ ਇੱਕ ਮਿੰਟ ਇੱਕ ਮਿੰਟ ਮੈਂ ਦੱਸਦੀ ਹਾਂ ਤੁਹਾਨੂੰ ਗੱਲ। ਜਿਹੜੇ ਬੰਦੇ ਨੂੰ ਸਾਰਾ ਕੁਝ ਪਤਾ ਹੋਵੇ A to Z ਵੀ ਧੋਖਾ ਕਿਹਦੇ ਨਾਲ ਹੋ ਰਿਹਾ ਤੇ ਧੋਖਾ ਕੌਣ ਕਰ ਰਿਹਾ ਹੈ, ਸਾਰਾ ਕੁਝ ਪਤਾ ਹੁੰਦੇ ਹੋਣ ਦੇ ਬਾਵਜੂਦ ਵੀ ਨਾ ਉਹ ਪੱਖ ਦੂਈ ਸਾਈਡ ਦਾ ਦਿੰਦਾ ਹੋਵੇ, ਉਹ ਸਿਰੇ ਦਾ ਹਰਾਮੀ ਬੰਦਾ ਹੁੰਦਾ ਜਾਂ ਸਿਰੇ ਦਾ। ਹੁਣ ਤੁਸੀਂ ਆਪਦੀ ਗੱਲ ਕਰ ਲਓ।
ਹੁਣ ਮੇਰੀ ਮਾਂ ਦੇ ਪੰਜ ਨਿਆਣੇ ਦੀ ਮਾਂ ਪਿਓ ਦੇ, ਹੈਂ, ਚਾਰਾਂ ਦੇ ਤਾਂ ਪੂਰਾ ਉਹਨੇ ਐਨ ਵਧੀਆ ਪਾਲਿਆ ਕਰਿਆ। ਮੇਰੀ ਤਾਂ ਪਤਾ ਨੀ ਕਿਸਮਤ ਇਹ ਜੀ ਤੀ। ਇੱਕ ਚੱਲ ਗੁਰੂ ਦੇ ਘਰੋਂ ਅਪ੍ਰੈਲ ਦਾ ਮੇਰਾ ਜਨਮ ਆ, ਵਿਸਾਖ ਦਾ ਜਨਮ ਆ, ਵੀ ਪਰਮਾਤਮਾ ਨੇ ਮੇਰਾ ਸਾਥ ਦਿੱਤਾ ਜਿੱਥੇ ਤੱਕ ਦਿੱਤਾ, ਭੈਣ ਭਾਈਆਂ ਨੇ ਨਹੀਂ ਦਿੱਤਾ, ਮਾਂ ਪਿਓ ਨੇ ਨਹੀਂ ਦਿੱਤਾ। ਜਿੱਦਣ ਮੈਂ ਦਸ ਸਾਲ ਦਾ ਹੋਇਆ, ਇਹਨਾਂ ਦੇ ਵਿਆਹ ਧਰਤੇ ਬੜਿਆਂ ਦੇ, ਦੋਏ ਭਾਈਆਂ ਦੇ। ਹੈਂ, ਅਸੀਂ ਦਸ ਵਿੱਘੇ ਹੈਗਾ ਉਹ ਬਾਰਾਂ ਵਿੱਘੇ ਦਾ ਖੱਤਾ ਸੀ, ਦਸ ਵਿੱਘੇ ਦਾ ਖੱਤਾ ਵੀਹ ਹਜ਼ਾਰ ਚ ਮੇਰੀ ਮਾਂ ਨੇ ਗਹਿਣੇ ਧਰਿਆ। ਫੇਰ
ਇੱਕ ਮਿੰਟ, ਉਹ ਦਸ ਵਿੱਘੇ ਤੇ ਦੋ ਕਿੱਲੇ ਨਹੀਂ ਹੋ ਗਏ?
ਬਾਰਾਂ ਵਿੱਘੇ ਦਾ ਖੱਤਾ ਉਹ ਉਹ ਪਰਲਾ
ਨਹੀਂ, ਉਹ ਫਿਰ ਇਹਦਾ ਮਤਲਬ ਦੋ ਕਿੱਲੇ ਉਸ ਟਾਈਮ ਵੇਚੇ ਸੀ।
ਵਿੱਚ ਨਹੀਂ ਗਹਿਣੇ ਧਰੇ ਦੀ, ਗਹਿਣੇ ਬੈ ਨੀਤੀ ਕਰੀ, ਗਹਿਣਾ ਹੁੰਦਾ ਜਿਹੜਾ ਵੀ ਆਪਾਂ ਛਡਾ ਸਕਦੇ ਹਾਂ।
ਦੋ ਕਿੱਲੇ ਉਹਨਾਂ ਸਮਿਆਂ 'ਚ ਕਿੱਧਰੋਂ ਲੈਂਡ ਲਾਉਣ ਤੀ ਓਏ, ਕਿੱਧਰੋਂ ਗੱਡੀਆਂ ਆਈਆਂ ਤੀ ਇਹਨਾਂ ਨੂੰ ਵਿਆਹ 'ਚ, ਚਾਹੇ ਗਹਿਣੇ ਧਰਿਆ ਚਾਹੇ ਵੇਚਿਆ ਕੁਛ ਵੀ ਆ।
ਹੈਂ, ਫੇਰ ਉਹ ਬਦਲ ਕੇ, ਪਹਿਲਾਂ ਤਾਂ ਉਹ ਕਿਸੇ ਹੋਰ ਕੋ ਤੀ ਜ਼ਮੀਨ, ਫੇਰ ਬਦਲ ਕੇ ਪੈਸੇ ਹੋਰ ਦੀ ਲੋੜ ਤੀ, ਫੇਰ ਹੋਰ ਪੈਸੇ ਲੈ ਲਏ। ਹੈਂ, ਨੱਬੇ ਲੱਖ ਰੁਪਈਆ ਹੋ ਗਿਆ ਗਹਿਣੇ ਦਾ।
ਫੇਰ ਭਾਈ ਉਹ ਸੜਾਉਣ ਦਾ ਨਾ ਆਵੇ ਕਿਸੇ ਲੋਟ ਵੀ ਐਡਾ ਖੱਤਾ ਕਿਵੇਂ ਸੜਾਈਏ, ਨਾ ਉਹ ਚੱਜ ਨਾਲ ਅਗਲਾ ਬਾਹੇ ਨਾ ਕਰੇ, ਐਡਾ ਐਡਾ ਬਰੂ ਖੜਾ ਮੇਰੇ ਤੋਂ ਉੱਚਾ ਹੈਂ। ਫੇਰ ਉਹ ਅਸੀਂ ਉੱਨੀ ਸੌ ਛਿਆਸੀ 'ਚ ਇੱਥੇ ਆਏ, ਫਿਰ ਅਠਾਸੀ 'ਚ ਅਸੀਂ ਉਹ ਖੱਤਾ ਸੜਾਇਆ, ਦੋ ਵਿੱਘੇ ਥਾਂ ਬੈ ਕਰਕੇ ਚਾਰ ਜਾਣਿਆਂ ਦਾ ਗਿਆ ਦੋ ਵਿੱਘੇ, ਦੋ ਵਿੱਘਾ ਤਾਂ ਇਹਨਾਂ ਦਾ ਜਾਣਾ ਹੀ ਤੀ, ਦੋ ਵਿੱਘੇ ਅਸੀਂ ਜਿਹੜੇ ਛੋਟੇ ਦੀ ਸਾਡਾ ਵੀ ਅੱਧਾ ਅੱਧਾ ਵਿੱਘਾ ਗਿਆ ਹੈਂ।
ਤਾਂ ਹੀ ਉਹ ਜਿਹੜਾ ਸੀਗਾ ਲੰਗੜੂ ਜਿਹਾ ਸੀਗਾ, ਉਹ ਤਾਂ ਹੀ ਬੀਬੀ ਨਾਲ ਲੜਦਾ ਹੁੰਦਾ ਸੀ।
ਫੇਰ ਉਹ ਛੜਾਇਆ, ਫੇਰ ਸਤਾਈ ਟਰੈਕਟਰ ਤੀ ਸਾਡੇ ਸਕਿਆਂ ਚੋਂ ਹੀ ਕਿਸੇ ਦੇ, ਉਹ ਤੋਂ ਬਹਾਇਆ। ਜਿਵੇਂ ਪਹਾੜਾਂ ਤੇ ਬੜੇ ਬੜੇ ਪੱਥਰ ਨਹੀਂ ਹੁੰਦੇ, ਉਹ ਖੇਤ 'ਚ ਐਡੇ ਐਡੇ ਪੱਥਰ ਸੀ। ਮੈਨੂੰ ਵੀਹ ਸਾਲ ਹੋ ਗਏ ਅੱਡ ਹੋਏ ਨੂੰ, ਮੇਰੇ ਖੇਤ 'ਚ ਕਦੇ ਉੱਕਣ ਡਲੇ ਨਹੀਂ ਹੋਏ ਹੈਗੇ ਜਿਵੇਂ ਉਹ ਖੇਤ 'ਚ ਡਲੇ ਤੀ।
ਉਹ ਅਗਲਾ ਵਾਹੁੰਦਾ ਹੀ ਨਹੀਂ ਸੀ ਚੱਜ ਨਾਲ, ਪਾਣੀ ਨਹੀਂ ਲੱਗਣਾ, ਵਾਹੁਣਾ ਨਹੀਂ।
ਬਰੂ ਕਰਿਆ, ਉਹ ਕਰਿਆ, ਫਲਾਨਾ ਕਰਿਆ, ਫੇਰ ਉਹ ਖੱਤਾ ਸੜਾਇਆ, ਫਿਰ ਰਣ ਦਿੱਤਾ ਸਾਰਾ ਹੈਂ। ਫੇਰ ਅਸੀਂ ਟਰੈਕਟਰ ਲਿੱਤਾ, ਫੇਰ ਉਹਨਾਂ ਦੇ ਜਾ ਜਾ ਮੈਂ ਕੰਮ ਕੀਤਾ, ਫੇਰ ਪੱਚੀ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ ਸਾਨੂੰ। ਪਿੰਡ ਚੋਂ ਕਿਸੇ ਨੇ ਮੰਗਮਾ ਪੈਸਾ ਨਹੀਂ ਸੀ ਦਿੱਤਾ।
ਹੂੰ
ਕਹਿ ਕੇ ਬੰਦਾ ਅੰਦਰ ਹੀ ਵੜ ਗਿਆ ਸੀ ਵੀ ਉਹ ਤਾਂ ਕਹਿੰਦੇ ਘਰੇ ਹੀ ਨਹੀਂ।
ਉਹ ਕਿਹੜਾ ਦਿੰਦਾ ਉਹਨਾਂ ਸਮੇਂ 'ਚ, ਕਿਹਨੇ ਦੇਣਾ ਸੀਗਾ? ਹੁਣ ਹੁਣ ਵੀ ਨਹੀਂ ਕੋਈ ਦਿੰਦਾ ਹੈਗਾ ਪੈਸਾ।
ਉਹਨਾਂ ਦਾ ਜਾ ਕੇ ਮੈਂ ਉਹ ਬੰਦਿਆਂ ਦਾ ਗੰਦ ਧੋਤਾ। ਅੱਜ ਕਹਿੰਦੇ ਨੇ ਸਾਡਾ ਟਰੈਕਟਰ ਆ, ਸਾਡਾ ਆਏ ਆ, ਸਾਡਾ ਆਏ ਆ। ਉਹ ਪਹਿਲਾਂ ਖੱਤਾ ਆਬਾਦ ਕਰਿਆ, ਐਡਾ ਐਡਾ ਬਰੂ ਵੱਢ ਕੇ, ਸਾਡਾ ਤਾਂ ਅੱਧਾ ਵਿੱਘਾ ਮੇਰਾ ਚਲਿਆ ਗਿਆ ਹੈਂ। ਉਹ ਨਹੀਂ ਦੀਂਦਾ। ਉਹ ਜਿਹੜੀ ਖੂਹੀ ਅੰਦਰ ਆ ਪਤਾ ਬਗਲ ਲਿਆ, ਉਹ ਤੌੜ ਤੇ ਆਉਂਦਾ, ਉਹ ਕੱਢੋ ਵੀਹ ਹਜ਼ਾਰ ਦਾ ਥਾਂ ਵੇਚਤਾ, ਉਹ ਤੌੜ ਤੇ ਉਹ ਆਉਂਦਾ, ਉਹ ਮੀਣੋ ਆ। ਮੈਂ ਟੋਟਾ ਢਾਹ ਲਿਆ ਖਾਲ ਦਾ, ਸਾਲ ਹੋ ਗਿਆ ਬੋਰ ਖੜੇ ਨੂੰ, ਉਹ ਤੁਹਾਨੂੰ ਬਾਪ ਦੀਂਦਾ ਨਹੀਂ ਆ, ਖਾਲ ਦੀਂਦਾ।
ਹੂੰ
ਕਾਹਦਾ ਪਾਣੀ ਆਉਂਦਾ? ਉਹ ਜਿਹੜਾ ਬਾਪ ਤਾਂ ਤੁਹਾਡਾ ਖੜ ਗਿਆ, ਮਰ ਗਿਆ ਹੈ, ਤੁਹਾਨੂੰ ਇਹ ਖਾਲ ਦੀਂਦਾ ਤੁਹਾਨੂੰ ਜਦ ਚੰਗਾ ਭਲਾ।
ਜਿਹੜੇ ਬੰਦੇ ਨੇ ਕੰਮ ਕਰਿਆ ਹੁੰਦਾ ਨਾ, ਉਹਨੂੰ ਮੂੰਹ ਜ਼ਬਾਨੀ ਸਾਰਾ ਕੁਝ ਯਾਦ ਆ।
ਸਹਿਮਤੀ ਹੋ ਗਈ, ਹੋ ਤਾਰ ਪੈ ਜਾਣੀ ਤੀ, ਲੋਕਾਂ ਦੀਆਂ ਚੱਲਦੀਆਂ ਹੀ ਨੇ ਦੋ ਦੋ ਮੋਟਰਾਂ ਹੈਂ। ਮੈਂ ਕਿਹੜਾ ਸਦਾ ਹੀ ਚਲਾਉਣੀ ਤੀ। ਦੋ ਮਹੀਨੇ ਅਗਲਾ ਜੀਰੀ ਨੂੰ ਪਾਣੀ ਲਾਉਂਦਾ, ਤਿੰਨ ਪਾਣੀ ਕਣਕ ਨੂੰ ਲਾਉਂਦਾ ਹੈਂ।
ਮਹੀਨੇ ਬਾਅਦ ਕਣਕ ਨੂੰ, ਮਹੀਨੇ ਬਾਅਦ ਤਿੰਨ ਪਾਣੀ ਕਣਕ ਨੂੰ ਲੱਗਦੇ ਆ।
ਤਿੰਨ ਪਾਣੀ ਜਾਂ ਚਾਰ ਚ ਕਣਕ ਪਲ ਜਾਂਦੀ ਆ। ਮੈਂ ਮਰਨ ਨਹੀਂ ਲੱਗਿਆ, ਫੇਰ ਕੀ ਆ?
ਮਾਤਵਲ ਉਹਨਾਂ ਦਾ ਕਹਿਣ ਦਾ ਇਹ ਆ ਵੀ ਅਸੀਂ ਤਾਂ ਭਾਈ ਤੈਨੂੰ ਦੁਖੀਓ ਕਰਨਾ, ਤੈਨੂੰ ਦੇਣਾ ਕੁਛ ਨਹੀਂਗਾ।
ਮੈਂ ਕਹਿਣਾ ਮੇਰਾ ਮਤਲਬ ਆ ਇਹ ਕਹਿਣ ਦਾ ਵੀ ਮੈਨੂੰ ਅੱਧਾ ਵਿੱਘਾ ਥਾਂ ਦੇ ਦੇਣ।
ਵੀ ਜਿਹੜਾ ਵੇਚ ਕੇ ਤੁਹਾਡੇ ਵਿਆਹ ਤੇ ਬੁੜੀ ਨੇ ਹੈ ਕਾਂਟੇ ਪਾਏ, ਬਾਲੀਆਂ ਪਾਏ, ਫਿਰ ਤੁਹਾਨੂੰ ਸੈੱਟ ਕਰ ਕਰ ਪਾਏ, ਫਿਰ ਪਿੰਡ ਵਾਲਾ ਥਾਂ ਵੇਚ ਕੇ ਖਾ ਗਈਆਂ।
ਤੈਨੂੰ ਤੇਰੀ ਕਮਾਈ ਨਹੀਂ ਦਿੱਤੀ। ਹਾਂ, ਜਿਹੜੀਆਂ ਜਿਹੜੀ ਹੁਣ ਕੱਲ ਵੀ ਫਿਰਦੀ ਤੇ ਇੱਥੇ ਸਾਰਾ ਕੁਝ ਵਿੱਚ ਵਿੱਚ।
ਸੋਲਾਂ ਵਿਸਵੇ ਥਾਂ ਦੀ ਸਾਡੇ ਕੋਲ, ਦਸ ਵਿਸਵੇ ਦੀ ਵਾਦੀ, ਚਾਰ ਵਿਸਵੇ ਅਸੀਂ ਜਿੱਥੇ ਰਹਿੰਦੇ ਸੀ, ਦੋ ਵਿਸਵੇ ਦਾ ਟੋਆ।
ਓਹੋ।
ਉਹ ਰਾਜਾ ਜੀ ਦੇ ਕੋਲ ਸੋਲਾਂ ਵਿਸਵੇ ਥਾਂ ਪਿੰਡ ਹੁੰਦਾ।
ਹੂੰ, ਸਾਡੇ ਕੋਲ ਪਿੰਡ ਕੁਛ ਵੀ ਨਹੀਂ, ਅਸੀਂ ਪਿੰਡ ਜਮਾ ਹੀ ਨਹੀਂ ਜਾ ਸਕਦੇ ਹੈਗੇ ਵੀ ਜੇ ਕਦੇ ਇੱਥੋਂ ਮਨ ਅੱਕੇ ਨਾ ਵੀ ਅਗਲਾ ਕਹਿੰਦਾ ਦੂਏ ਥਾਂ ਚੱਲ ਜਾਵਾਂਗੇ।
ਧੀਆਂ ਹੁਣ ਨਵੀਆਂ ਬਹੂਆਂ ਆਉਂਦੀਆਂ ਨੇ, ਕਿਹਦੇ ਇੱਟ ਰੋੜੇ ਪੈਂਦੇ ਨੇ?
ਸਾਡੇ ਕੋਲ ਕੁਛ ਨਹੀਂਗਾ।
ਜਦ ਤੁਸੀਂ ਘਰੇ ਖੜਨਾ ਹੀ ਨਹੀਂ, ਬਾਗੀ ਕੁੱਤੀ ਵਾਂਗੂ ਫਿਰਨਾ, ਤੁਹਾਡੇ ਤਾਂ ਮਗਰ ਲੰਡੂ ਫਿਰਨ ਗਈ
ਇਹਨਾਂ ਦੇ ਇੱਟਾਂ ਮਾਰਦੇ ਫਿਰ ਤੁਹਾਡੇ ਲੋਕ। ਹੂੰ, ਗੱਲ ਤਾਂ ਸਹੀ ਹੈ। ਸਾਡੇ ਦਾ ਮੈਂ ਹੁਣ ਇੱਥੇ ਕੱਲੀ ਰਹਿੰਦੀ ਆ ਖੇਤਾਂ 'ਚ ਆ, ਦੇਖ ਲਓ।
ਹੈ, ਤੁਹਾਡੇ ਤਾਂ ਖਥੀੜਾਂ ਪੈਣਗੀਆਂ ਹੀ ਮਗਰ।
ਕੋਈ ਨਹੀਂ, ਕਦੇ ਨਹੀਂ ਕਿਸੇ ਨੇ। ਕੱਲ ਆ ਕੇ ਉਹਨੇ ਠੋਰ ਮਾਰੀ ਆ, ਉਹਨੂੰ ਵੀ ਮੈਂ ਅੰਦਰੋਂ ਲਲਕਾਰਾ ਮਾਰਤਾ, ਮੈਂ ਕਿਹਾ ਖਬਰਦਾਰ ਜੇ ਮੇਰੇ ਗੇਟ ਨੂੰ ਹੱਥ ਲਾਇਆ। ਉਹਨੇ ਮੁੜ ਕੇ ਹੱਥ ਨਹੀਂ ਲਾਇਆ ਹੈਗਾ। ਕੌਣ ਅੱਜ ਕੋਈ ਜਦੋਂ ਜਿਵੇਂ ਕਹਿੰਦੇ ਜਦੋਂ ਤੱਕ ਬੰਦੇ ਦੀ ਆਪਦੀ ਰਜ਼ਾ ਨਾ ਨਾ ਹੋਵੇ ਉਨ- ਉਦੋਂ ਤੱਕ ਕੁਝ ਨਹੀਂ ਹੋ ਸਕਦਾ।
ਮੇਰੇ ਖੇਤ 'ਚ ਖਾਲਾ ਤੁਹਾਨੂੰ ਤਿੰਨ ਸਾਲ ਹੋ ਗਏ, ਤੁਸੀਂ ਵੇਚ ਕੇ ਖਾ ਗਏ, ਭੋਬੇ ਭਰ ਲਏ ਆਪਦੇ ਹੈ, ਤੁਸੀਂ ਛੱਡਿਆ ਨਹੀਂ ਕੁਛ ਵੀ, ਹਰਾਮ ਦੇ ਹੋ।
ਨੱਬੇ ਲੱਖ ਰੁਪਈਆ ਪਾ ਗਏ।
ਤੂੰ ਤਾਂ ਮੇਰਾ ਛੋਟਾ ਮੁੰਡਾ ਪਲ ਗਿਆ, ਫੇਰ ਭੂਆ ਨੂੰ ਦੀ ਗਿਆ ਵੀ ਰੱਖੜੀ ਬੰਨਣੀ ਆ, ਪਹਿਲਾਂ ਮਰ ਗਈ ਤੀ ਉਹ ਹਰਾਮ ਦੀ ਹੈ।
ਹਾਲੇ ਵੀ ਚਾਂਦੀ ਦੀ ਰੱਖੜੀ ਲੈ ਕੇ ਆਈ ਫਿਰ।
ਮੇਰੇ ਕਾਹਤੇ ਆਈ ਫੇਰ? ਤੂੰ ਆਪਦਾ ਨੀਂਗਰਾ ਵਿਆਹੁਣਾ ਵਿਆਹ ਲਾ, ਫੇਰ ਮੇਰੇ ਤੂੰ ਕੀ ਕਰਨ ਆਈ?
ਹੁਣ ਨਹੀਂ ਨਹੀਂ, ਹੁਣ ਰੱਖੜੀਆਂ ਕਿੱਥੇ ਨੇ?
ਉਹ ਮੈਨੂੰ ਤਾਂ ਪਤਾ ਹੀ ਤੀ, ਮੇਰੀ ਮਾਂ ਦਾ ਪੈਸਾ ਜੋੜਿਆ ਹੋਇਆ ਲੱਖ ਰੁਪਈਆ ਇੱਧਰ ਲੈ ਕੇ ਉਧਰ ਦੇਤਾ।
ਚੱਲ ਬਸ ਹੈਪਰ ਹੋ ਜਾਂਦੇ ਨੇ ਇਹ, ਚੱਲ ਕੋਈ ਨਾ।
ਇਹ ਗੱਲ ਕੀ ਆ, ਜਦ ਤੁਸੀਂ ਮੇਰੇ ਨਾਲ ਉੱਲੇ ਹੀ ਰੱਖਣਾ, ਕੋਈ ਭੈਣ ਆ ਕੋਈ ਭਾਈ ਆ, ਬੇਸ਼ੱਕ ਕਿਸੇ ਦੇ ਨਾ ਜਾਓ, ਬੁਲਾਓ ਨਾ ਮੂੰਹੋਂ।
ਹੂੰ, ਇਹਦੀ ਭੈਣ ਦੀ ਗੱਲ ਮੈਂ ਦੱਸ ਦੇ। ਚੱਲ ਚੁੱਪ। ਹਾਂ
ਤੂੰ ਆਪਦਾ ਮੁੰਡਾ ਜੀ ਸੱਦ ਕੇ ਵਿਆਹ, ਚਾਹੇ ਬਾਜੇ ਵਜਾ ਚਾਹੇ ਗਾਜੇ ਕਰ, ਮੈਨੂੰ ਨਹੀਂ ਕੋਈ ਫਰਕ ਪੈਂਦਾ।
ਹਾਂ ਹਾਂ, ਜੇ ਤੂੰ ਤੂੰ ਸਾਡਾ ਤੇਰੇ ਦਿਲ ਚ ਪਾਪ ਆ।
ਜਦ ਮੈਂ ਪੰਜ ਸਾਲ ਦਾ ਤੇਰੇ ਆਇਆ ਹੀ ਨਹੀਂ, ਤੂੰ ਮੇਰੇ ਆਉਣੀ ਆ। ਮੈਂ ਨਾਲੇ ਦੱਸਤਾ ਤਾਂ ਦੂਏ ਦਿਨ ਮੁੰਡਾ ਮੰਗ ਕੇ ਮੈਨੂੰ ਦੋ ਵਾਦੇ ਵਧਾਈਆਂ ਦੇਣੀਆਂ।
ਮੈਂ ਦੱਸ ਦਿਆਂ ਤੁਹਾਨੂੰ, ਦੋ ਹਜ਼ਾਰ ਇੱਕੀ ਦੀ ਗੱਲ ਆ ਤੇ ਆਨਲਾਈਨ ਕਲਾਸਾਂ ਲੱਗਦੀਆਂ ਸੀ।
ਉਹੀ ਫੋਕਣੀਆਂ ਨੇ ਬਲੱਡ ਬੁਲਾਇਆ ਹੋਇਆ,
ਇਹ ਗਏ ਹੋਏ ਸੀਗੇ ਆਪਦਾ ਉਹ ਕਰਨ, ਮੰਡੀ ਨੂੰ ਗਏ ਹੋਏ ਸੀ ਆਪਦਾ ਸੌਦਾ ਪੱਤਾ ਲੈਣ।
ਸੌਦਾ ਪੱਤਾ ਲੈਣਾ ਹੀ ਆ।
ਤੇ ਭਾਈ ਮੈਂ ਜੁਝਾਰ ਨੂੰ ਆਨਲਾਈਨ ਕਲਾਸ ਲੱਗੀ ਸੀ, ਮੈਂ ਜੁਝਾਰ ਕੋ ਬੈਠੀ ਸੀਗੀ ਤੇ ਬੱਚੇ ਆਪਦਾ ਪੜ੍ਹਦੇ ਸੀ ਜਾਣੀ ਹਨਾ। ਤੇ ਮੈਂ ਉਹਨੂੰ ਕਿਹਾ ਦੀਦੀ ਅੰਦਰ ਬਹਿ ਜਾਓ ਤੁਸੀਂ, ਵੀ ਮੈਂ ਆਈ ਦੋ ਮਿੰਟ, ਜੁਝਾਰ ਦੀ ਆਨਲਾਈਨ ਕਲਾਸ ਆ ਵੀ ਇਹਦਾ ਟੈਸਟ ਆ, ਮੈਂ ਉਹ ਕਰਵਾ ਦੇਵਾਂ ਹਨਾ ਕਲੀਅਰ, ਵੀ ਫਿਰ ਮੈਂ ਆਉਣੀ ਆ। ਤੇ ਉਹ ਨਹੀਂ ਅੰਦਰ ਗਈ, ਉਹ ਉੱਥੇ ਹੀ ਬੈਠ ਗਈ। ਚਲੋ ਜਿਹੋ ਜਿਹਾ ਅਗਲੇ ਦਾ ਹਿਸਾਬ ਆ ਹਨਾ, ਉਹ ਬਹਿ ਗਿਆ। ਤੇ ਉਹਨੂੰ ਬੈਠੀ ਨੂੰ ਹਨਾ ਚੱਲ ਉਹਨੇ ਉਹਨੇ ਮੇਰੀ ਕਲਾਸ ਨਹੀਂ ਦੇਖੀ, ਬੱਚੇ ਦੀ ਵੀ ਕਲਾਸ ਲੱਗੀ ਆ, ਕੁਛ ਨਹੀਂ ਦੇਖਿਆ ਗਿਆ। ਉਹਦੇ ਚਿੱਤ ਦੇ ਵਿੱਚ ਜੋ ਬੇਈਮਾਨੀ ਸੀਗੀ ਵੀ ਹਨਾ, ਤੇ ਉਹ ਵਿੱਚੇ ਬੋਲੀ ਜਾਵੇ, ਵਿੱਚੇ ਬੋਲੀ ਜਾਵੇ। ਜੁਝਾਰ ਦਾ ਟੈਸਟ ਵੀ ਡਿਸਮਿਸ ਹੋ ਗਿਆ ਵਿਚਾਰੇ ਦਾ ਹਨਾ। ਉਹਦਾ ਮੈਡਮ ਵੀ ਕਿਹਾ, ਮੈਡਮ ਕਹਿੰਦੇ ਵੀ ਜੁਝਾਰ ਦਾ ਹੈ ਨਹੀਂ ਦਿਮਾਗ ਹਨਾ ਪੜ੍ਹਾਈ 'ਚ। ਮੈਂ ਕਿਹਾ ਵੀ ਇਹਦੇ ਭੂਆ ਜੀ ਆਏ ਹੋਏ ਨੇ, ਵੀ ਉਹਦੇ ਕਰਕੇ ਹਨਾ ਹੋ ਗਿਆ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਵੀ ਤੁਸੀਂ ਇੰਜੋਏ ਕਰੋ ਹਨਾ ਆਪਦਾ, ਭੂਆ ਨਾਲ ਬੈਠੋ, ਕੋਈ ਗੱਲ ਨਹੀਂ।
ਤੇ ਫਿਰ ਮੈਂ ਪੁੱਛਿਆ, ਮੈਂ ਕਿਹਾ ਹਾਂ ਭਾਈ ਕਲਾਸ ਤਾਂ ਚੱਲ ਸਾਡੀ ਜੋ ਹੋਣਾ ਸੀ ਹੋ ਗਿਆ, ਵੀ ਚਲੋ ਤੁਸੀਂ ਦੱਸੋ ਹਨਾ। ਤੇ ਕਹਿੰਦੀ ਕੱਲ ਨੂੰ ਆਪਾਂ ਕੁੜੀ ਦੇਖਣੀ ਆ ਹਨਾ ਮੁੰਡੇ ਵਾਸਤੇ। ਮੈਂ ਕਿਹਾ ਵੀ ਭਾਈ, ਕਹਿੰਦੀ ਮੈਂ ਚੱਲਦੀ ਆ ਚੱਲ। ਮੈਂ ਕਿਹਾ ਚਾਹ? ਕਹਿੰਦੀ ਨਹੀਂ ਮੈਂ ਚਾਹ ਨਹੀਂ ਪੀਣੀ, ਮੈਨੂੰ ਕੰਮ ਆ, ਮੈਂ ਜਾਣਾ ਏ, ਮੈਂ ਦੱਸਣੇ ਆਈ ਸੀ। ਮੈਂ ਕਿਹਾ ਵੀ ਇਹ ਗੱਲ ਗਲਤ, ਵੀ ਮੈਨੂੰ ਦੱਸ ਤਾਂ ਗੱਲ ਹੋਰ ਆ, ਵੀ ਤੂੰ ਆਪਦੇ ਮੂੰਹ ਨਾਲ ਆਪਦੇ ਭਰਾ ਨੂੰ ਦੱਸ ਕੇ ਜਾਈਂ ਵੀ ਦੋ ਮਿੰਟ ਵੀ ਉਹ ਆਏ ਨੇ ਬਾਹਰੋਂ, ਉਦੋਂ ਕਰੋਨੇ ਦਾ ਸੀਗਾ ਦੌਰ ਜਿਹਾ, ਵੀ ਉਹ ਬਾਹਰੋਂ ਆਏ ਨੇ, ਉਹ ਹੱਥ ਮੂੰਹ ਧੋ ਕੇ ਅੰਦਰ ਆਉਣਗੇ। ਇਹ ਇਹਨਾਂ ਨੇ ਆਪਦਾ ਹੱਥ ਮੂੰਹ ਧੋਤਾ। ਮੈਂ ਇਹਨਾਂ ਨੂੰ ਕਿਹਾ ਜਲਦੀ ਆ ਜਾਓ ਭਾਈ, ਦੀਦੀ ਨੂੰ ਜ਼ਰੂਰੀ ਜਾਣਾ ਕੰਮ ਆ, ਵੀ ਤੁਸੀਂ ਆ ਜਾਓ, ਆਪਦੀ ਭੈਣ ਦੀ ਗੱਲ ਸੁਣ ਲਓ ਹਨਾ। ਤੇ ਇਹ ਆਏ, ਕਹਿੰਦੀ ਆਪਾਂ ਕੱਲ ਕੁੜੀ ਦੇਖਣੀ ਆ। ਇਹ ਕਹਿੰਦੇ ਕੁੜੀ ਨਹੀਂ ਦੇਖਣੀ ਤੇ ਕੱਲ ਨੂੰ ਮੁੰਡਾ ਮੰਗਣਾ ਆ, ਵੀ ਕੱਲ ਨੂੰ ਇਸ ਟਾਈਮ ਨੂੰ ਤੈਂ ਮੈਨੂੰ ਫੋਨ ਕਰ ਦੇਣਾ ਆ ਵੀ ਭਾਈ ਮੈਂ ਮੁੰਡਾ ਮੰਗ ਲਿਆ। ਉਹੀ ਗੱਲ ਹੋਈ ਸੇਮ ਟੂ ਸੇਮ, ਦੂਜੇ ਦਿਨ ਸੇਮ ਉਸੇ ਟਾਈਮ ਪੌਣੇ ਦੋ ਵਜੇ ਨੂੰ ਸਾਨੂੰ ਫੋਨ ਆ ਗਿਆ, ਆਖੇ ਵਧਾਈਆਂ ਫਲਾਣੇ ਮੁੰਡੇ ਦਾ ਆਪਦੇ ਨਾਂ ਲੈ ਕੇ ਦੀਪੂ ਦਾ ਮੰਗਣਾ ਹੋ ਗਿਆ। ਚਲੋ ਇਹ ਕਹਿੰਦਾ ਵੀ ਮੈਂ ਤਾਂ ਤੈਨੂੰ ਕਿਹਾ ਹੀ ਆ ਵੀ ਜੇ ਤੇਰੇ ਚਿੱਤ 'ਚ ਮੈਲ ਆ ਤਾਂ ਸਾਨੂੰ ਸਾਰੀ ਗੱਲ ਨਹੀਂ ਦੱਸਣੀ, ਤੂੰ ਮੈਨੂੰ ਅੱਧੀ ਵੀ ਨਾ ਦੱਸ, ਤੂੰ ਮੈਨੂੰ ਅੱਧੀ ਵੀ ਨਾ ਦੱਸ। ਜੇ ਤੂੰ ਫੇਰ ਸਾਡੇ ਘਰੇ ਆਉਣ ਲੱਗ ਗਈ, ਉਹ ਪਹਿਲਾਂ ਪੰਜ ਸੱਤ ਸਾਲ ਆਈ ਨਹੀਂ, ਫਿਰ ਆਉਣ ਲੱਗ ਗਈ। ਆਉਣਾ ਪਤਾ ਕਿਵੇਂ, ਨਾਲ ਨਾਲ ਉਹਨੂੰ ਬਚੇ ਜੇ ਨੂੰ ਨਾਲ ਲੈ ਕੇ, ਜਿਹੜਾ ਇਹਨਾਂ ਦੇ ਘਰੇ ਚੌਂਆ ਜਿਹਾ ਇੱਕ ਸਿੱਧਰੀ ਜੀ, ਉਹਨੂੰ ਚੌਂਏ ਜੇ ਨਾਲ ਲੈ ਕੇ ਬਾਡੀਗਾਰਡ ਨੂੰ ਸਾਡੇ ਘਰੇ ਨਾਲ ਲੈ ਕੇ ਆਇਆ ਕਰੇ। ਉਹਨੇ ਆ ਕੇ ਨਾਲ ਆਏ ਥਪਕੜਾ ਮਾਰ ਕੇ ਬਹਿ ਜਾਣਾ। ਮੈਨੂੰ ਗੁੱਸਾ ਆਉਣਾ ਵੀ ਜਦੋਂ ਸਵੇਰ ਦੀ ਤੁਹਾਡੇ ਘਰੇ ਆਈ ਬੈਠੀ ਆ, ਮੈਂ ਤਾਂ ਰਾਖੀ ਤੇ ਬੈਠੀ ਨਹੀਂ ਨਣਦ ਦੀ, ਤੇ ਹੁਣ ਜੇ ਮੇਰੇ ਘਰੇ ਉਹ ਦੋ ਮਿੰਟ ਆਈ ਆ, ਤੂੰ ਰਾਖੀ ਤੇ ਨਾਲ ਆਈਆਂ ਹੈ। ਫਿਰ ਇੱਕ ਦਿਨ ਮੈਂ ਕਹਿ ਤਾ, ਮੈਂ ਕੀ ਗੱਲ ਕੋਈ ਡਰ ਆ ਭਾਈ ਦੇ ਘਰ ਆਉਣ ਤੋਂ ਹੈ ਵੀ ਤੂੰ ਬਾਡੀਗਾਰਡ ਨਾਲ ਲੈ ਕੇ ਆਉਣੀ ਆ? ਨਹੀਂ, ਕਹਿੰਦੀ ਮੈਂ ਤਾਂ ਉਹੀ ਕਹਿ ਤਾ ਵੀ ਚੱਲ ਨਾਲ ਚੱਲ। ਵੀ ਫੇਰ ਫੇਰ ਉਹ ਆਪ ਨਾਲ ਆਉਣ ਹਟ ਗਈ, ਫਿਰ ਨਿਆਣੇ ਆਉਣ ਲੱਗ ਗਏ, ਫਿਰ ਨਿਆਣੇ ਫੇਰ ਉਹੀ ਗੱਲ ਹੋ ਗਈ, ਫਿਰ ਲੜਾਈਆਂ ਵੱਧ ਗਈਆਂ। ਫੇਰ ਆਖੇ ਮੁੰਡੇ ਨੇ ਯਾਰ ਕੁੜੀ ਨੇ ਕਿਹਾ ਵੀ ਭੂਆ ਜੇ ਉੱਧਰ ਜਾਣਾ ਤਾਂ ਸਾਡੇ ਘਰੇ ਨਾ ਆਈ। ਮੈਂ ਕਿਹਾ ਫੇਰ ਇਹ ਤੇਰੀ ਖੁਸ਼ੀ ਭਾਈ।
ਸਾਡੇ ਤਾਂ ਪਹਿਲਾਂ ਮਨਾਉਂਦੀ।
ਅਸੀਂ ਫਿਰ ਮੈਂ ਵੀ ਇਹ ਗੱਲ ਕਹੀ, ਮੇਰੇ ਮੁੰਡੇ ਨੇ ਵੀ ਇਹ ਗੱਲ ਕਹੀ, ਫਿਰ ਤੂੰ ਸਾਡੇ ਆਉਂਦੀ ਹੋਈ ਨਾ ਜੇ ਤੈਨੂੰ ਉਹਨਾਂ ਦਾ ਡਰ ਮਾਰਿਆ।
ਚਾਰਾਂ ਦੇ ਵਿਆਹ ਵਧੀਆ ਕਰੇ, ਚਾਰਾਂ ਨੂੰ ਟੂਮ ਟੱਲਾ ਪਾਇਆ, ਮੇਰੀ ਵਾਰੀ ਸਭ ਕੁਛ ਮੁੱਕ ਗਿਆ, ਮਰ ਗਏ ਸਾਰੇ।
ਫਿਰ ਕੀ ਹੋ ਗਿਆ, ਚੱਕੀ ਧਰੇ ਨਹੀਂ, ਫੇਰ ਕੀ ਹੋ ਗਿਆ?
ਹੈਂ,
ਟੂਮ ਟੱਲਿਆਂ ਵਾਲੀਆਂ ਕਿਹੜਾ ਬਾਹਲੀਆਂ ਨਾਲ ਰਹਿੰਦੀਆਂ ਨੇ, ਉਹ ਤਾਂ ਇੰਨਾ ਬਹਿੰਦੀਆਂ ਵੀ ਨਹੀਂ ਹੋਣੀਆਂ ਜਿੰਨਾ ਮੈਂ ਤੇਰੇ ਨਾਲ ਕੋਲ ਬਹਿ ਜੰਨੀ ਆ, ਜਿੰਨਾ ਤੇਰੇ ਦੁੱਖ ਸੁੱਖ 'ਚ ਸਾਥ ਦੇ ਦਿੰਨੀ ਆ। ਲੋਕਾਂ ਦੀਆਂ ਤੀਵੀਆਂ ਤਾਂ ਕੰਚ ਦੀਆਂ ਚੂੜੀਆਂ ਵੀ ਭੰਨ ਦਿੰਦੀਆਂ ਨੇ ਆਦਮੀ ਮਰੇ ਤੇ। ਇਹਦੀ ਇਹਦਾ ਬੜਾ ਭਾਈ ਮਰ ਗਿਆ, ਇਹਦੀ ਭਰਜਾਈ ਨੇ ਆ ਜਿਹੜੀ ਹੁਣ ਫਿਰਦੀ ਆ ਆਹ ਆਂਡਲ ਜੀ, ਉਹਨੇ ਸੋਨੇ ਦੀ ਚੂੜੀ ਪਾ ਲਈ ਆਦਮੀ ਮਰੇ ਤੇ।
ਕੀ ਪਤਾ ਕਿਹਦੇ ਨਾਂ ਦੀ ਪਾ ਲਈ ਵਾਧੂ।
ਕਿਹਦੇ ਨਾਂ ਦੀ ਚੂੜੀ ਪਾਈ ਆ? ਸੋਨੇ ਦੀ ਚੂੜੀ ਪਾ ਲਈ ਉਹਨੇ ਆਦਮੀ ਮਰੇ ਤੇ। ਬਈ ਹੱਕ ਸਿਰ ਹਰੇਕ ਨੂੰ। ਹੁਣ ਇਹਨੇ ਕਿਹੜਾ ਕਮਾਈ ਨਹੀਂ ਕਰੀ, ਜਦ ਤੋਂ ਧੀ ਪੁੱਤ ਦੀ ਸੋਝੀ ਸੰਭਲ ਜਾਂਦੀ ਆ।
ਲੋਕਾਂ ਦੇ ਕਨੈਕਸ਼ਨ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਤੱਕ ਵੀ ਚੱਲ ਜਾਂਦੇ, ਬੁੜਿਆਂ ਦੇ ਨਾਂ ਇਹਨੇ ਹੁਣ ਤਾਂ ਕਿਸੇ ਦੇ ਨਾਂ ਹੁੰਦਾ ਹੀ ਨਹੀਂ।
ਨਾਲੇ ਜਦੋਂ ਨਹੀਂ, ਜਦੋਂ ਤੁਹਾਨੂੰ ਪਤਾ ਵੀ ਮਾਂ ਨੂੰ ਵੀ ਪਤਾ ਤੀ ਗਾਹਾਂ, ਚਲੋ ਮਾਂ ਦੀ ਵੀ, ਮੈਂ ਤਾਂ ਮਾਂ ਦੀ ਗੱਲ ਛੱਡਦੀ ਆ ਕਿਉਂਕਿ ਮੇਰੇ ਆਉਂਦੀ ਤੱਕ ਤਾਂ ਸਾਰੀ ਲਾਣੇਦਾਰੀ ਉਹ ਜਿਹੜੀ ਲੜਦੀ ਸੀਗੀ ਨਾ, ਉਹ ਵੀਡੀਓ ਦੇਖੋ ਤੁਸੀਂ ਜਾ ਕੇ ਅਪ੍ਰੈਲ ਵਾਲੀ ਲੜਾਈ ਵਾਲੀ, ਉਹ ਜਿਹੜੀ ਲੜਦੀ ਸੀ ਉਹਦੇ ਹੱਥ ਲਾਣੇਦਾਰੀ ਸੀਗੀ। ਜਦੋਂ ਮੇਰੇ ਆਈ ਤੇ ਵੀ ਬਹੁਤ ਵਾਰੀ ਇਹਨੇ ਕਹਿਣਾ ਵੀ ਭਾਬੀ ਕਨੈਕਸ਼ਨ ਮਿਲਦੇ ਨੇ ਜਾਂ ਪਾਵਰ ਵੱਡੀ ਹੋ ਰਹੀ ਆ ਵੀ ਆਪਾਂ ਕਰਵਾ ਲਈਏ, ਆਊਂ ਗਾਊਂ ਕਰ ਦੇਣੀ ਗੱਲ, ਆਊਂ ਗਾਊਂ ਕਰ ਦੇਣੀ, ਆਊਂ ਗਾਊਂ ਕਰ ਦੇ।
ਆਰਜੀ ਕਨੈਕਸ਼ਨ ਚਾਰ ਪੰਜ ਹਜ਼ਾਰ ਦਾ ਲੱਗ ਜਾਂਦਾ ਸੀ।
ਦੋ ਮੋਟਰਾਂ ਸੀ, ਹਾਂ ਦੋ ਮੋਟਰਾਂ ਚੱਲਦੀਆਂ ਹੁੰਦੀਆਂ ਸੀ ਜਦੋਂ ਮੈਂ ਵਿਆਹ ਕੇ ਆਈ, ਇੱਕ ਅੰਦਰਲੇ ਪਾਸੇ ਖੂਹੀ ਸੀਗੀ। ਹੁਣ ਉਹ ਖੂਹੀ ਕਿੱਥੇ ਆ ਤੇ ਉਹ ਮੋਟਰ ਕਿੱਥੇ ਆ, ਉਹ ਕਨੈਕਸ਼ਨ ਕਿਉਂ ਨਹੀਂ?
ਅੰਦਰਲਾ ਉਹ ਬੋਰ ਸੀਗਾ, ਅੰਦਰ ਥਾਂ ਸੀਗਾ, ਉਹ ਕਿੰਨਾ ਪਿੱਪਲ ਖੜਾ ਹੁੰਦਾ ਸੀ ਬੁੜਿਆਂ ਦਾ ਲਾਇਆ ਹੋਇਆ।
ਉਹ ਕਿੱਥੇ ਆ ਸਾਰਾ ਕੁਝ? ਉਹ ਕਹੂ ਕੱਪ ਕਰ ਗਈਆਂ ਅੰਦਰੇ।
ਹੈਂ, ਨੰਦੂ ਆਪਣੇ ਹਰੀਜਨ ਨੇ ਪਿੱਪਲ ਲਾਇਆ ਤੀ, ਉਹ ਬਰੋ ਪਿੱਪਲ ਦੇਖ ਲੈ ਸਭ ਖਾ ਗਈਆਂ। ਚੱਲ ਕੋਈ ਨਾ,
ਨਹੀਂ ਚਲੋ ਖਾ ਜੋ ਜੋ ਵੀ ਆ ਤੁਸੀਂ ਖਾ ਗਈਆਂ, ਹੁਣ ਤਾਂ ਸਾਨੂੰ ਬਸ ਲੈਣ ਦੋ। ਠੋਡੇ ਗਾਹਾਂ ਗੂੰਗੇ ਬੋਲੇ ਪੋਤੇ ਪੋਤੀਆਂ ਦੋਤੇ ਦੋਤੀਆਂ ਵੀ ਪਿੰਗੇ ਪਿੰਗਲੇ ਜੇ ਜੰਮ ਗਏ ਹੈ।
ਇਹ ਵੇਚ ਕੇ ਵੀ ਮਾਲਕ ਨੇ, ਅਸੀਂ ਮਾਲਕ ਹੋ ਕੇ ਵੀ ਮਾਲਕ ਨਹੀਂ।
ਨਹੀਂ ਨਾਲੇ ਮੈਂ ਤੁਹਾਨੂੰ ਦੱਸਦੀ ਆ ਵੀ ਇਹ ਕਹਿੰਦੇ ਹਨਾ ਹੁਣ ਜਾਣੀ ਹੁਣ ਦੀ ਗੱਲ ਆ ਵੀ ਜਦ ਤੋਂ ਇਹਨਾਂ ਨੇ ਉਹ ਕੋਠੇ ਤੇ ਉਹ ਲਵਾ ਲਿਆ ਸਮਰਸ ਕੀ ਆਹ ਸੋਲਰ ਲਵਾ ਲਿਆ, ਜਦ ਤੋਂ ਕਹਿੰਦੇ ਜਿੱਦਣ ਦਾ ਸਾਡੇ ਸੋਲਰ ਲੱਗਿਆ, ਤੀਵੀਂ ਜਿਹੜੀ ਹੁਣ ਫਿਰਦੀ ਆ ਨਾ, ਜਿਹਨੇ ਨਵਾਂ ਆਦਮੀ ਕੀਤਾ, ਇਹਦੀ ਬੜੀ ਭਰਜਾਈ, ਉਹਨੇ ਨਵਾਂ ਆਦਮੀ ਕਰਿਆ ਹੋਇਆ ਹੁਣ ਹਨਾ, ਉਹ ਕੀ ਕਹਿੰਦੇ ਉਹਨੂੰ ਸ਼ੂਗਰ ਮੰਮੀ।
ਹੈਂ,
ਸ਼ੂਗਰ ਮੰਮੀ ਦੀ ਕਹਿਣ ਦੀ ਇਹ ਗੱਲ ਆ, ਕਹਿੰਦੀ ਅਸੀਂ ਤਾਂ ਕਦੇ ਕਹਿੰਦੀ ਮੋਟਰੇ ਨਹੀਂ ਚਲਾਈ, ਉਹ ਸਾਂਝਾ ਬੋਰ ਨਹੀਂ ਚਲਾਇਆ, ਅਸੀਂ ਜਿਹੜੀ ਫਸਲ ਆ ਸੋਲਰ ਤੇ ਪਾਲਦੇ ਆ। ਜੇ ਤੁਸੀਂ ਸੋਲਰ ਤੇ ਹੀ ਪਾਲਦੇ ਸੀ ਝੋਨਾ, ਫਿਰ ਹੁਣ ਤੁਹਾਡਾ ਝੋਨਾ ਕਾਹਤੇ ਨਹੀਂ ਲੱਗਿਆ? ਫੜੀ ਗਈ ਨਾ ਚੋਰੀ। ਹੁਣ ਤੁਹਾਡੇ ਕਣਕ ਕਾਹਤੇ ਨਹੀਂ ਬੀਜੀ ਗਈ? ਫੜੀ ਗਈ ਨਾ ਤੁਹਾਡੀ ਚੋਰੀ। ਦੱਸੋ ਮੈਨੂੰ, ਜੇ ਤੁਸੀਂ ਐਡੇ ਹੀ ਸੱਚੀਆਂ ਸੁਥਰੀਆਂ ਦੀ ਤੁਸੀਂ ਤੁਸੀਂ ਬਾਪੂ ਵਾਲਾ ਬੋਰ ਕਦੇ ਚਲਾਇਆ ਹੀ ਨਹੀਂ ਸੀ, ਫਿਰ ਤੁਹਾਡੇ ਹੁਣ ਝੋਨਾ ਕਿਉਂ ਨਹੀਂ ਲੱਗਿਆ ਤੇ ਹੁਣ ਤੁਹਾਡੇ ਕਣਕ ਕਿਉਂ ਨਹੀਂ ਬੀਜੀ ਤੁਸੀਂ? ਦੱਸੋ ਮੈਨੂੰ, ਹੁਣ ਕਿਉਂ ਸਰੋਂ ਬੀਜੀ ਹੋਈ ਆ? ਹੁਣ ਕਿਉਂ ਤੁਸੀਂ ਮੱਕੀ ਬੀਜੀ ਸੀਗੀ, ਹੁਣ ਤੁਸੀਂ ਝੋਨਾ ਕਾਹਤੇ ਨਹੀਂ ਲਾਇਆ? ਤੁਸੀਂ ਐਡੀਆਂ ਸੱਚੀਆਂ ਸੁਥਰੀਆਂ, ਤੁਸੀਂ ਦੱਸੋ ਮੈਨੂੰ ਇਹ ਗੱਲ ਦਾ ਜਵਾਬ। ਤੁਸੀਂ ਆਪ ਇਹ ਆਂਡਲੇ ਜੀ ਜਿਹਨੇ ਤਾਂ ਹੁਣ ਤਾਂ ਨਵਾਂ ਖਸਮ ਕਰ ਲਿਆ, ਤੂੰ ਮੈਨੂੰ ਹੁਣ ਕਮੈਂਟ ਕਰਕੇ ਦੱਸੀ ਜੇ ਤੂੰ ਇੰਨੀ ਸੱਚੀ ਸੁਥਰੀਆਂ, ਨਾਲੇ ਆਪਦਾ ਪਿਓ ਆਪਦੀ ਕੰਧ ਤੋਂ ਸਾਡੀ ਤੋਂ ਲਾਹ ਕੇ ਲੈ ਜਾ, ਮੈਂ ਤੈਨੂੰ ਹੁਣ ਕਹਿਨੀ ਆ। ਇਹਨੇ ਪੁਲਿਸ ਵਾਲਿਆਂ ਦੇ ਸਾਹਮਣੇ ਦੋ ਬੰਦਿਆਂ ਦੇ ਖੜੀ ਤੇ ਹਿੱਕ ਥਾਪੜੀ, ਕਹਿੰਦੀ ਮੈਂ ਤਾਂ ਕਹਿੰਦੀ ਮੀਟਰੇ ਪਟਾ ਲੈਣਾ, ਚਾਰ ਪੰਜ ਸਾਲ ਹੋ ਗਏ ਮੀਟਰ ਸਾਡੀ ਕੰਧ ਤੇ ਲੱਗੇ ਨੂੰ। ਪੁਲਿਸ ਵਾਲਾ ਵੀ ਕਹਿ ਕੇ ਗਿਆ, ਕਹਿੰਦਾ ਕਹਿੰਦਾ ਬੀਬੀ ਕਹਿੰਦਾ ਮੀਟਰ ਨੂੰ ਹੱਥ ਨਾ ਪਾ ਲਿਓ, ਸਰਕਾਰੀ ਚੀਜ਼ ਆ। ਮੈਨੂੰ ਵੀ ਕਹਿੰਦਾ ਕਹਿੰਦਾ ਭੈਣੇ ਮੈਂ ਕਿਹਾ ਸਾਨੂੰ ਤਾਂ ਕੋਈ ਤਕਲੀਫ ਹੀ ਨਹੀਂ, ਆਪਦੀ ਜ਼ੁਬਾਨ ਆਪ ਬਕਦੀ ਆ। ਮੈਂ ਕਿਹਾ ਮੈਂ ਤਾਂ ਕੁਛ ਨਹੀਂ ਕਿਹਾ ਹੈਗਾ ਮੀਟਰ ਬਾਰੇ, ਮੈਨੂੰ ਵੀ ਪਤਾ ਉਹ ਸਰਕਾਰੀ ਚੀਜ਼ ਆ, ਲੱਗੀ ਹੋਈ ਆ ਲੱਗੀ ਰਹੇ, ਮੈਨੂੰ ਤਾਂ ਕੋਈ ਦੁੱਖ ਨਹੀਂ ਹੈ। ਖੁਦ ਕਹਿ ਰਹੀ ਆ ਵੀ ਮੈਂ ਆਪਦਾ ਮੀਟਰ ਪਟਾ ਲੈਣਾ, ਪਟਾ ਲਵੇ ਫਿਰ ਪਟਾ ਲਓ।
ਮਾਂ ਪਿਓ ਨੂੰ ਤਕਲੀਫ ਆ ਜਦ ਤੈਨੂੰ ਚਾਰ ਬੱਚੇ ਹੋ ਗਏ ਤੇਰੇ, ਤੈਨੂੰ ਲੋੜ ਏ ਟੋਭੇ 'ਚ ਮਾਰ ਕਿਸੇ ਨੂੰ ਦੇ ਦੇ।
ਓਹ ਮੇਰੇ ਵਰਗੀ ਤਾਂ ਛੜੀ ਉਹ ਮਰ ਜਾਂਦੀ ਜੇ ਇਹ ਨਾ ਹੁੰਦਾ।
ਹੈਂ, ਇਹ ਔਲਾਦ ਵੀ ਉੱਥੇ ਹੀ ਹੋਣੀ ਚਾਹੀਦੀ ਹੈ ਜਿੱਥੇ ਲੋੜ ਆ।
ਹਾਂ ਥੋੜਾ ਜਿਹਾ ਲੋੜ ਆ ਨਹੀਂ।
ਪਰ ਇਹ ਪਰ ਜਿਹੜਾ ਲਹੂ ਪੀਣਾ ਜੋਕਾਂ ਨੇ, ਉਹ ਕੌਣ ਪੀਊ?
ਹਾਂ ਗੱਲ ਸਹੀ ਹੈ, ਇੰਨਾ ਦੁਖੀ ਕਰਦੇ ਨੇ ਇੰਨਾ,
ਹੈਂ, ਨਾਲੇ ਤਾਂ ਖਾ ਗਈਆਂ ਤੁਸੀਂ ਸਾਰਾ ਕੁਝ ਹੜੱਪ ਗਈਆਂ, ਨਾਲੇ ਅੱਜ ਸੱਚੀਆਂ।
ਨਾਲੇ ਅੱਜ ਸੱਚੀਆਂ ਬਣ, ਹਾਂ ਇੰਨਾ ਸੱਚ। ਆਹ ਦੇਖ ਚੋਰੀ ਫੜੀ ਗਈ, ਹੁਣ ਕਾਹਤੇ ਸਰੋਂ ਬੀਜੀ ਆ, ਹੁਣ ਕਾਹਤੇ ਨਹੀਂ ਕਣਕ ਬੀਜੀ, ਤੇ ਹੁਣ ਕਿਉਂ ਮੱਕੀ ਬੀਜੀ ਤੀ, ਹੁਣ ਕਿਉਂ ਨਹੀਂ ਝੋਨਾ ਬੀਜਿਆ?
ਹੈਂ,
ਅਸੀਂ ਅਸੀਂ ਮੱਕੀ ਬੀਜੀ ਤੀ, ਸਾਨੂੰ ਪਤਾ ਤੀ ਵੀ ਸਾਡੇ ਕੋਲ ਪਾਣੀ ਥੋੜਾ।
ਦੇਖ ਪਰਮਾਤਮਾ ਭੈਣ ਭਾਈਆਂ ਦੇ ਤੁਸੀਂ ਵੀ ਅਰਦਾਸ ਕਰੀ, ਮੈਂ ਵੀ ਕੀਤੀ, ਮਹਾਰਾਜ ਨੇ ਵੀ ਮੇਰੀ ਸੁਣੀ।
ਮੀਂਹ ਪਾਤਾ ਰੱਬ ਨੇ।
ਹੈਂ, ਚਾਹੇ ਸਭ ਲੋਕਾਂ ਦੀਆਂ ਜੀਰੀਆਂ ਘੱਟ ਨਿਕਲੀਆਂ, ਮਸ਼ੀਨਾਂ ਤਾਂ ਆਪਣੇ ਚੱਲੀਆਂ।
ਨਹੀਂ ਬੰਦਾ ਹੱਕ ਸਿਰ ਲੜਦਾ ਹੋਵੇ, ਹੱਕ ਸਿਰ ਬੋਲਦਾ ਹੋਵੇ, ਸੋਹਣਾ ਲੱਗਦਾ। ਆ ਕੀ ਮਤਲਬ ਵੀ ਨਾ ਤਾਂ ਤੁਸੀਂ ਨੱਬੇ ਲੱਖ ਰੁਪਈਆ ਆਪਦੀ ਜੇਬ 'ਚ ਪਾ ਗਏ ਹੈ, ਨਾਲੇ ਸਾਡੇ ਤੇ ਹੁਣ ਤੁਸੀਂ ਪੁਲਿਸਾਂ ਚੜਾਉਂਦੇ ਹੋ, ਨਾਲੇ ਸਾਡੇ ਤੇ ਤੁਸੀਂ ਪੰਚਾਇਤਾਂ ਚੜਾਉਂਦੇ ਹੋ।
ਮਹਾਰਾਜ ਨੂੰ ਕਿਹਾ ਜਾ ਕੇ
ਅਸੀਂ ਤਾਂ ਨਹੀਂ ਵੇਚੀ, ਤੁਸੀਂ ਵੇਚੀ ਆ, ਤੁਸੀਂ ਜਵਾਬਦੇਹ ਹੋ, ਅਸੀਂ ਤਾਂ ਨਹੀਂ ਜਵਾਬਦੇਹ ਹੈਗੇ।
ਮੈਨੂੰ ਕੀ ਪਤਾ ਸੀ ਪਹਿਲਾਂ ਮੇਰੇ ਕਿਆਰੇ ਲੰਬੇ ਲੋਟ ਹੁੰਦੇ ਸੀ। ਮੈਂ ਦਿਮਾਗ ਲਾਇਆ ਹੁਣ ਗੁਣੀਆਂ ਕਰਨਾ ਸਖਾਲਾ ਨਹੀਂ। ਇਹ ਮੈਨੂੰ ਕਈ ਵਾਰ ਇੱਕ ਨੇ ਹਿਲਾਇਆ ਇਹਨਾਂ ਨੇ ਹਰਾਮ ਦੀਆਂ ਨੇ।
ਪਾਗਲ ਕਰਤਾ ਸੀ ਇੱਟ ਲੈ ਕੇ ਉਹ ਜਿਹੜੀ ਪੈ ਜਾਣਗੀਆਂ ਇਹਨਾਂ ਦੇ ਪੋਤੇ ਦੋਤਿਆਂ ਦੇ ਵਿੱਚ ਦੀ ਨਿਕਲਦੀਆਂ ਹੁੰਦੇ ਨੇ।
ਇਹ ਮੰਜੇ ਨਹੀਂ ਪੈਂਦੀਆਂ, ਮੰਜੇ ਪੈ ਜਾਣ ਲੰਡਰਾਂ।
ਕਹਿੰਦੇ ਕਹਿੰਦੇ ਜੇ ਇੱਕ ਪੀੜ੍ਹੀ ਕਰਦੀ ਆ ਨਾ, ਆਉਣ ਵਾਲੀਆਂ ਪੰਜ ਸੱਤ ਭਰ ਕੇ ਮਰਦੀਆਂ ਨੇ। ਇਹ ਇਹਨਾਂ ਦੇ ਵਿੱਚ ਦੀ ਨਹੀਂ ਨਿਕਲਣਾ। ਕਹਿੰਦੇ ਕਹਿੰਦੇ ਹੁੰਦੇ ਮਾਪੇ ਕਰਨਗੇ ਬੱਚੇ ਭਰਨਗੇ, ਐਂ ਕਹਿੰਦੇ ਹੁੰਦੇ ਨੇ।
ਹੂਰ ਪਰੀਆਂ ਤੀ ਇਹ ਜਿਹੜੀ ਜ਼ਮੀਨ ਵੇਚ ਕੇ ਇਹ ਲੰਡਰਾਂ ਵਿਆਹੀ।
ਆਪਣੀ ਵੀਡੀਓ ਲੰਬੀ ਹੋ ਜਾਣੀ ਆ। ਜ਼ਮੀਨ ਵੇਚ ਕੇ ਮੈਂ ਤਾਂ ਹੁਣ ਹੈਰਾਨ ਆ ਉਸ ਗੱਲ ਤੋਂ ਵੀ ਗਹਿਣੇ ਧਰ ਕੇ ਆਹ ਲੰਡੀਆਂ ਜੀਆਂ ਵਿਆਹ ਕੇ ਲਿਆਂਦੀਆਂ ਸੀ।
ਤੂੰ ਮੁੰਡਿਆਂ ਨੂੰ ਕੰਮ ਲਾ, ਸੋਲਾਂ ਸੋਲਾਂ ਸਾਲ ਦੇ ਤਾਂ ਮੁੰਡੇ ਵਿਆਹ ਤੇ।
ਉਹ ਨਹੀਂ ਹੁਣ ਹੈਗੀ ਜਿਹਨੂੰ ਤੂੰ ਕਹਿਣਾ, ਉਹ ਤਾਂ ਮਰ ਗਈ ਤੇਰੀ ਮਾਂ ਤਾਂ। ਭਾਈ ਉਹ ਵੀ ਇਹੋ ਜਿਹੀ ਹੋਈ ਸੀਗੀ, ਝੋਲਾ ਚੱਕ।
ਮਰ ਗਈ ਮਰੀ, ਕੰਡੇ ਹੀ ਬੀਜੇ ਨੇ, ਕੰਡੇ ਹੀ ਬੀਜੇ ਨੇ।
ਉਹ ਭਾਈ ਉਹ ਵੀ ਇਹੋ ਜਿਹੀ ਸੀ, ਝੋਲਾ ਚੱਕ ਸੀ, ਝੋਲਾ ਚੱਕ ਸੀਗੀ ਉਹ ਤਾਂ।
ਹਾਂ, ਕਦੇ ਤਵੀਤ ਪਾਉਣੇ ਇਹਨਾਂ ਦੇ, ਕਦੇ ਕੁਛ ਪਾਉਣੇ ਲੰਡਰਾਂ ਦੇ।
ਹਾਂ ਹਾਂ ਆ ਜਿਹੜਾ ਹੁਣ ਜਿਹੜੇ ਖੇਤ ਪਿੱਛੇ ਹੁਣ ਸਾਡੇ ਨਾਲ ਲੜਦੇ ਨੇ ਨਾ, ਉਹ ਖੇਤ ਪਹਿਲਾਂ ਤਾਂ ਵੇਚਤਾ ਤੇ ਅਗਲੇ ਨੇ ਇਹਨਾਂ ਨੂੰ ਜ਼ਬਤੀ ਤੇ ਨਹੀਂ ਦਿੱਤਾ ਹੈਗਾ। ਫੇਰ ਇਹਨਾਂ ਨੇ ਰਾਤ ਨੂੰ ਉਹਦੇ ਵਿੱਚ ਟੂਣਾ ਕੀਤਾ, ਟੂਣਾ ਕਰਕੇ ਅੱਗ ਲਾ ਕੇ ਸਾਰੇ ਖੇਤ ਦੇ ਵਿੱਚ ਟਰੈਕਟਰ ਘੁਮਾਈ ਗਏ, ਘੁਮਾਈ ਗਏ, ਘੰਟਾ ਟਰੈਕਟਰ ਘੁੰਮੀ ਗਿਆ, ਘੁੰਮੀ ਗਿਆ, ਘੁੰਮੀ ਗਿਆ। ਅਸੀਂ ਆਪਦੀ ਅੱਖਾਂ ਨੇ ਦੇਖਿਆ ਰਾਤ ਨੂੰ ਅੱਠ, ਸਾਢੇ ਅੱਠ, ਨੌ ਵਜੇ ਹੈ, ਨੌ ਤੋਂ ਵੀ ਸਾਢੇ ਨੌ ਹੋ ਗਏ। ਫਿਰ ਇਹ ਟਰੈਕਟਰ ਘੁੰਮੀ ਗਿਆ, ਘੁੰਮੀ ਗਿਆ, ਫਿਰ ਉਹ ਪੂਰਾ ਖੇਤ ਇਹਨਾਂ ਨੇ ਕੀਲ ਲਿਆ, ਹਮਨ ਕਰ ਲਿਆ ਹਨਾ, ਉਹਦੇ ਵਿੱਚ ਟੂਣਾ ਕਰ ਲਿਆ। ਤੇ ਫਿਰ ਉਦੋਂ ਬਾਅਦ ਤੜਕੇ ਨੂੰ ਬਾਹਰ ਆ, ਤੜਕੇ ਨੂੰ ਵਾਹ ਕੇ ਲਓ ਜੀ ਆਏ ਨੇ ਮਾਲਕ, ਆਏ ਨੇ ਜਤਿਨ ਹੂਜਾ, ਪਤਾ ਨਹੀਂ ਕੀ ਉਹਦਾ ਨਾਂ ਆ, ਉਹ ਮਾਲਕ ਆਇਆ ਆ ਇੱਥੇ। ਮੈਂ ਉਹਦੇ ਨਾਲ ਬਕਾਇਦਾ ਗੱਲ ਕਰੀ ਆ। ਮੈਂ ਉਹਨੂੰ ਪੁੱਛਿਆ, ਮੈਂ ਭਾਈ ਆ ਤੁਸੀਂ ਖੇਤ ਵੀਰੇ ਖੇ ਖਰੀਦ ਲਿਆ? ਕਹਿੰਦੇ ਹਾਂਜੀ। ਮੈਂ ਤੁਸੀਂ ਇਹਦੇ ਓਨਰ ਹੋ, ਫਸਟ ਓਨਰ ਹੋ? ਕਹਿੰਦੇ ਹਾਂਜੀ, ਵੀ ਅਸੀਂ ਇਹ ਖਰੀਦ ਲਿਆ, ਇਹਨਾਂ ਤੋਂ ਖਰੀਦਿਆ, ਵੀ ਅਸੀਂ ਸੈਕੰਡ ਓਨਰ ਹੋ ਗਏ। ਮੈਂ ਕਿਹਾ ਹੁਣ ਤਾਂ ਫਸਟ ਹੋ? ਕਹਿੰਦੇ ਹਾਂ, ਵੀ ਅੱਗੇ ਨਹੀਂ ਅਸੀਂ ਵੇਚੀ, ਵੀ ਹੁਣ ਅਸੀਂ ਇਹਦੇ ਓਨਰ ਆ। ਮੈਂ ਕਿਹਾ ਚੱਲ ਠੀਕ ਆ, ਵੀ ਜਿਹੜਾ ਸਾਡੇ ਖੇਤ ਦੇ ਵਿੱਚ ਦੀ ਪਾਣੀ ਜਾਂਦਾ, ਬਟ ਮੈਂ ਇਹ ਨਹੀਂ ਲੰਘਣ ਦੇਣਾ ਹੁਣ। ਉਹ ਕਹਿੰਦਾ ਕਿੱਥੇ ਦੀ ਪਾਣੀ ਜਾਂਦਾ, ਇਹ ਖੇਤ ਠੋਡਾ? ਮੈਂ ਕਿਹਾ ਹਾਂ ਇਹ ਸਾਡਾ ਆ। ਮੈਂ ਕਿਹਾ ਮੈਂ ਇਹਦੇ ਵਿੱਚ ਦੀ, ਕਹਿੰਦਾ, ਮੈਂ ਕਿਹਾ ਤੂੰ ਉਰੇ ਤੱਕ ਖਰੀਦਿਆ? ਕਹਿੰਦਾ ਨਹੀਂ ਮੈਂ ਉਰੇ ਤੱਕ ਨਹੀਂ ਖਰੀਦਿਆ, ਮੈਂ ਉਹ ਖਰੀਦਿਆ। ਮੈਂ ਕਿਹਾ ਹੁਣ ਇਹਦੇ ਵਿੱਚ ਦੀ ਪਾਣੀ ਨਹੀਂ ਜਾਊਗਾ ਤੇ ਨਹੀਂ ਜਾਊਗਾ। ਕਹਿੰਦਾ ਇਹ ਖੇਤ ਠੋਡਾ ਆ। ਮੈਂ ਕਿਹਾ ਹਾਂ। ਕਹਿੰਦਾ ਕਿਹਦੇ ਨਾਂ ਹੈ? ਮੈਂ ਮੇਰੇ ਹਸਬੈਂਡ ਦੇ, ਮੇਰੇ ਹਸਬੈਂਡ ਦੇ ਨਾਂ ਆ, ਵੀ ਅਸੀਂ ਇੱਥੇ ਦੀ ਪਾਣੀ ਨਹੀਂ ਲੰਘਣ ਦੇਣਾ। ਕਹਿੰਦਾ ਠੀਕ ਆ, ਕੋਈ ਗੱਲ ਨਹੀਂ ਜੀ, ਨਾ ਲੰਘਣ ਦਿਓ। ਕਹਿੰਦਾ ਤੁਹਾਡਾ, ਕਹਿੰਦਾ ਅਸੀਂ ਧੱਕਾ ਥੋੜੀ ਕਰ ਸਕਦੇ ਆ, ਨਾ ਤੁਸੀਂ ਸਾਡੇ ਨਾਲ ਧੱਕਾ ਕਰ ਸਕਦੇ, ਨਾ ਅਸੀਂ ਕਰ ਸਕਦੇ ਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਇਹ ਸਾਡੇ ਤੇ ਤੀਏ ਦਿਨ ਐਫ ਆਰ ਆਈ ਦੇ ਆਉਂਦੇ ਨੇ, ਉੱਥੇ ਲਿਖਾਏ ਆਉਂਦੇ ਨੇ ਥਾਣੇ। ਕਹਿੰਦਾ ਕੌਣ ਲਿਖਾ ਕੇ ਆਉਂਦਾ? ਮੈਂ ਕਿਹਾ ਆਹ ਮੁੰਡਾ ਲਿਖਾ ਕੇ ਆਉਂਦਾ ਹਨਾ। ਕਹਿੰਦਾ ਕੋਈ ਗੱਲ ਨਹੀਂ ਜੀ, ਲਿਖਾਈ ਜਾਣ ਦਿਓ, ਜਦੋਂ ਇਹ ਓਨਰ ਨਹੀਂ ਹੈਗੇ, ਓਨਰ ਅਸੀਂ ਆ। ਕਹਿੰਦਾ ਤੁਸੀਂ ਆਪਦਾ ਖੇਤ ਵਾਹੋ ਬੀਜੋ, ਜੋ ਮਰਜ਼ੀ ਕਰੋ, ਤੁਹਾਨੂੰ ਸਾਡੇ ਵੱਲੋਂ ਕੋਈ ਪ੍ਰੋਬਲਮ ਆ ਤਾਂ ਤੁਸੀਂ ਸਾਨੂੰ ਕਹਿ ਸਕਦੇ ਹੋ, ਜਦੋਂ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ, ਤੁਸੀਂ ਆਪਦਾ ਨਜ਼ਾਰੇ ਲਓ ਜ਼ਿੰਦਗੀ ਦੇ, ਕੋਈ ਨਹੀਂ। ਉਹ ਵੀ ਮੈਨੂੰ ਇਹੀ ਗੱਲ ਕਹਿ ਕੇ ਗਿਆ, ਕਹਿੰਦਾ ਆਪਦੀ ਹੈਲਥ ਦਾ ਖਿਆਲ ਰੱਖੋ, ਵੀਰ ਜੀ ਦਾ ਖਿਆਲ ਰੱਖੋ। ਉਦਣ ਵੀ ਇਹ ਬਹੁਤ ਜ਼ਿਆਦਾ ਹੈਪਰ ਹੋ ਗਏ ਸੀਗੇ, ਉਹਨਾਂ ਨੇ ਮੈਨੂੰ ਇਹੀ ਗੱਲ ਕਹੀ ਆ, ਕਹਿੰਦੇ ਕਹਿੰਦੇ ਵੀਰ ਜੀ ਦਾ ਖਿਆਲ ਰੱਖੋ ਵੀ ਇਹ ਹੈਪਰ ਹੋ ਜਾਂਦੇ ਆ। ਮੈਂ ਕਿਹਾ ਭਾਈ ਹੋਊਗਾ ਹੀ ਜਦੋਂ ਤੜਫਾਇਆ ਪਿਆ।
ਜਿਹਨੇ ਹੱਥੀਂ ਕੰਮ ਕਰਿਆ ਹੋਵੇ ਹੈਂ।
ਬਹੁਤ ਕੰਮ ਕਰਿਆ ਬਹੁਤ ਇਹਨੇ। ਜੇ ਹੁਣ ਵੀ ਆਹ ਦੇ ਲਓ, ਹੁਣ ਕਿੰਨੇ ਦਿਨ ਹੋ ਗਏ ਦਾੜੀ ਨੂੰ
ਆ ਆ ਜਿਹੜਾ ਖੱਤਾ ਮੇਰੇ ਕੋਲ ਆ, ਇਹ ਬਾਪ ਨੇ ਮੇਰੇ ਨੇ ਖੇਤ ਵਾਹੁੰਦਾ ਦੇਖਿਆ ਮੈਂ, ਟਿੱਬੀ ਤੀ ਸਾਡੇ ਕੋਲ, ਉੱਥੇ ਵਾਹੁੰਦਾ ਦੇਖਿਆ, ਕਾਹੀਆਂ ਚੁਗੀਆਂ ਨੇ।
ਹਲ ਹੱਥਾਂ ਵਾਲੇ ਨਾਲੇ ਹਲ ਨਾ ਵਾਹੁੰਦਾ ਹੁੰਦਾ ਸੀ।
ਟਿੱਬੀ ਵਾਲੀ ਜ਼ਮੀਨ ਵੀ ਕੀ, ਉਹ ਚੋਂ ਸਿੱਧਾ ਹੀ ਸਿੱਧਾ ਹੀ ਪੈਸੇ ਹੜੱਪ ਗਈਆਂ, ਕਹਿੰਦੀ ਅਸੀਂ ਤਾਂ ਦੇਣੇ ਹੀ ਨਹੀਂ।
ਹੂੰ।
ਸਿੱਧਾ ਹੀ ਸਾਡੇ ਨਾਲ ਐਵੇਂ ਨਹੀਂ, ਸਾਡੇ ਨਾਲ ਨੱਬੇ ਨੱਬੇ ਲੱਖ ਰੁਪਏ ਦੀ ਹੋਈ ਹੋਈ ਆ ਠੱਗੀ।
ਸਾਡੇ ਨਾਲ ਬਥੇਰੀ ਠੱਗੀ ਹੋਈ ਹੈ।
ਸਾਡੇ ਨਾਲ ਬਥੇਰੀ ਠੱਗੀ ਹੋਈ ਆ ਨੱਬੇ ਨੱਬੇ ਲੱਖ ਦੀ। ਬਹੁਤ ਦੱਸਣ ਤੇ ਆਈਏ ਤਾਂ ਬਹੁਤ ਘੰਟਿਆਂ ਦੀ ਵੀਡੀਓ ਬਣ ਜੂ।
ਨਿਕਲਦਾ ਨਹੀਂ।
ਸਾਡਾ ਮੇਰਾ ਪਿਛਲੇ ਵੀਹ ਬਾਈ ਸਾਲ ਦਾ ਸਟਰਗਲ ਆ ਜਿਹੜਾ ਮੈਂ ਤੁਹਾਨੂੰ ਇਹ ਦੱਸਦੀ ਆ। ਇਹਨਾਂ ਦਾ ਦੇਖ ਲਓ, ਇਹਨਾਂ ਦਾ ਲਾ ਲਓ ਚਾਲੀ ਪੰਤਾਲੀ ਸਾਲ ਦੇ ਹੋ ਗਏ, ਪੈਂਤੀ ਸਾਲ ਦਾ ਸਟਰਗਲ ਇਹਨਾਂ ਦਾ। ਜੇ ਦੱਸਣ ਲੱਗੀਏ ਤਾਂ ਸਮਝ ਲਓ ਬਹੁਤ ਲੰਬੀ ਵੀਡੀਓ ਬਣ ਜੂ। ਠੀਕ ਹੈ ਜੀ।